ਬੇਸਿਕਲੀ ਇਹ ਲੇਡੀ ਹੈਗੀ ਜੀ ਰਣਜੀਤ ਕੌਰ, ADC ਸਾਹਿਬ ਦੇ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਵਿੱਚ ਉੱਥੇ ਗਈ ADC ਸਾਹਿਬ ਦੇ ਆਫਿਸ, ਤੇ ਉਹਨੇ ਪਹਿਲਾਂ ਬਾਹਰ ਆਰਡਰਲੀ ਨੂੰ ਦੱਸਿਆ ਕਿ ਮੈਂ ਲੇਡੀ ਪੁਲਿਸ ਇੰਸਪੈਕਟਰ ਹੈਗੀ ਹਾਂ ਤੇ ਮੈਂ ADC ਸਾਹਿਬ ਨੂੰ ਮਿਲਣਾ ਹੈ। ਉਹਨੇ ਆਬਵੀਅਸਲੀ ਲੇਡੀ ਪੁਲਿਸ ਇੰਸਪੈਕਟਰ ਗਈ ਹੈ, ਉਹਨੇ ਅੰਦਰ ਦੱਸਤਾ ਤੇ ADC ਸਾਹਿਬ ਨੇ ਬੁਲਾ ਲਿਆ। ਤੇ ਜਦੋਂ ADC ਸਾਹਿਬ ਨੇ ਇਹਨੂੰ ਬੁਲਾ ਲਿਆ ਤੇ ਇਹਨੂੰ ਸਵਾਲ ਜਵਾਬ ਕੀਤਾ ADC ਸਾਹਿਬ ਨੇ, ਤੇ ਉਹਨਾਂ ਨੂੰ ਥੋੜ੍ਹਾ ਠੀਕ ਨਹੀਂ ਲੱਗਿਆ। ਉਹਨਾਂ ਨੇ ਇਹਦਾ ਬੈਲਟ ਨੰਬਰ ਪੁੱਛਿਆ, ਉਹਨੇ ਪਾਰਟਿਕੂਲਰ ਆਪਣਾ ਬੈਲਟ ਨੰਬਰ ਦੱਸਿਆ ਕਿ ਜਿਹੜਾ ਕਿ ਜਦੋਂ ਇਹਨੇ ਦੱਸਿਆ ਤੇ ADC ਸਾਹਿਬ ਨੂੰ ਪੂਰਾ ਲੱਗਿਆ ਨਹੀਂ ਕਿ ਉਹ ਕੁੜੀ ਕੌਨਫੀਡੈਂਟ ਹੈਗੀ। ਉਹਨਾਂ ਨੇ ਕੰਟਰੋਲ ਰੂਮ ਤੇ ਵੀ ਦੱਸਿਆ ਤੇ ਥਾਣੇ ਵੀ ਦੱਸਿਆ। ਤੇ ਉਸ ਤੋਂ ਬਾਅਦ ਲੋਕਲ ਸਿਵਲ ਲਾਈਨ ਥਾਣੇ ਨੇ ਆਪਣਾ ਪਤਾ ਕੀਤਾ, ਨਾਲ ਲੇਡੀ ਨੂੰ ਲੈ ਗਏ ਤੇ ਪਤਾ ਚੱਲਿਆ ਕਿ ਇਹ ਫੇਕ ਹੈਗੀ ਹੈ ਜੀ, ਮਤਲਬ ਕਿ ਫੇਕ ਪੁਲਿਸ ਇੰਸਪੈਕਟਰ।
ਕਿੰਨਾ ਲੋਕਾਂ ਨੂੰ ਸ਼ਿਕਾਰ ਬਣਾਇਆ ਗਿਆ ਸੀ ਇਹਦੇ ਵੱਲੋਂ ਜੀ, ਕਿ ਨਕਲੀ ਆਈਡੀ ਬਣਾਈ ਸੀ ਘਰੋਂ?
ਦੇਖੋ, ਸਾਨੂੰ ਨਕਲੀ ਆਈਡੀ ਦਾ ਤਾਂ ਪਹਿਲਾਂ ਆਇਆ ਹੈ, ਇੱਕ ਇਹਦੇ ਤੇ ਪਹਿਲਾਂ ਕੇਸ ਹੋਈ ਕਿ DDR ਹੋਈ ਹੋਈ ਹੈ, ਇੱਕ ਮਾਈਨਿੰਗ ਦੀ FIR ਹੋਈ ਹੋਈ ਹੈ ਤੇ ਇੱਕ ਹੋਰ ਕੇਸ ਕੋਈ ਐਕਸੀਡੈਂਟ ਵਗੈਰਾ ਦਾ ਹੋਇਆ ਇਹਦੇ ਤੇ, ਪਰ ਜਿਹੜਾ ਫੇਕ ਆਇਡੈਂਟੀਟੀ ਵਾਲਾ ਹੈ ਉਹ ਸਾਡੇ ਸਾਹਮਣੇ ਪਹਿਲਾਂ ਆਇਆ।
ਇਹ ਨਾਲ ਹੋਰ ਵੀ ਕੋਈ ਰਲਿਆ ਹੋਇਆ ਸੀ ਇਹਦੇ ਨਾਲ ਇਕੱਲੇ?
ਹਾਲੇ ਅਸੀਂ FIR register ਕੀਤੀ ਹੈ ਤੇ ਅਸੀਂ ਰਿਮਾਂਡ ਲੈ ਕੇ ਤੇ ਫਿਰ ਦੱਸਾਂਗੇ।